ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਹਲਕਾ ਸ਼ੁਤਰਾਣਾ ਦੇ ਵਿਧਾਇਕ ਦੇ ਪਿੰਡ ਅ, ਚਿਚੜਵਾਲਾ ਕਰੀਮਨਗਰ, ਜਿੱਥੇ ਪਿੰਡ ਦੇ ਕਾਫੀ ਲੋਕ ਇਕੱਠੇ ਹੋਏ ਨੇ, ਜਿਨ੍ਹਾਂ ਦੇ ਕੁਝ ਮੁੱਦੇ ਨੇ, ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਗੱਲ ਕਰਦੇ ਹਾਂ ਜੀ।
ਮੇਰਾ ਨਾਮ ਗੁਰਚਰਨ, ਪਿੰਡ ਕਰੀਮਨਗਰ ਤੋਂ ਹਾਂ, ਮੈਂ ਚਿਚੜਾ ਤੋਂ।
ਅੱਜ ਇੱਥੇ ਇਕੱਠੇ ਹੋਣ ਦਾ ਕੀ ਮਕਸਦ ਹੈ? ਇਲਜ਼ਾਮ ਲਾਏ ਜਾ ਰਹੇ ਆ ਤੁਹਾਡੇ ਵੱਲੋਂ, ਕੀ ਮਾਮਲਾ ਹੈ?
ਸਾਰੇ ਇਕੱਠੇ ਅਸੀਂ ਲੇਟ ਹੋ ਗਏ ਹਾਂ। ਅਸੀਂ ਸੋਲਾਂ ਅਕਤੂਬਰ ਨੂੰ ਹੀ ਹੋਣਾ ਸੀ ਦੋ ਹਜ਼ਾਰ ਚੌਵੀ ਨੂੰ, ਇਲੈਕਸ਼ਨਾਂ ਦਾ ਮੈਟਰ ਸੀ ਔਰ ਇਹਨਾਂ ਲੋਕਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਤੈਨੂੰ ਵੋਟਾਂ ਦੇਵਾਂਗੇ, ਪਰ ਤਿੰਨ ਸ਼ਰਤਾਂ ਤੇ ਦੇਵਾਂਗੇ। ਇੱਕ ਤੇ ਦੋ ਐਕਸ ਸਰਪੰਚ ਨੇ ਸਾਡੇ, ਸ੍ਰੀ ਵਿਦਿਆ ਦੇਵੀ ਸਾਬਕਾ ਸਰਪੰਚ ਔਰ ਇੱਕ ਬਲਕਾਰਾ ਰਾਮ ਸਰਪੰਚ ਜਿਹੜਾ ਪਰਾਂ ਉਹਦਾ ਘਰ ਆ, ਇਹਨਾਂ ਦਾ ਰਿਕਾਰਡ ਕਢਾਓਗੇ। ਤੇ ਇੱਕ ਇਹ ਜਿਹੜਾ ਨਹਿਰੀ ਖਾਲਾ ਆ, ਜਿਹੜਾ ਸਤਪਾਲ ਸਿੰਘ ਸੱਤੂ ਆ, ਇਹਨੇ ਨਹਿਰੀ ਖਾਲੇ ਦੇ ਉੱਪਰ ਆਪਣਾ ਮਕਾਨ ਜਾਣੀ ਕਿ ਕਬਜ਼ਾ ਕਰ ਲਿਆ, ਬਣਾ ਲਿਆ। ਇਹਨਾਂ ਲੋਕਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਵੋਟਾਂ ਦੇਣ ਦਾ, ਇਹਨਾਂ ਨੇ ਵੋਟਾਂ ਚਲੋ ਮੈਨੂੰ ਪਾਤੀਆਂ। ਉਹ ਚਲੋ ਆਪਣੀ MLA ਦੀ ਅੱਗੇ ਸਰਕਾਰ ਸੀ, ਉਹਨੇ ਜੋ ਕਰਿਆ ਏ ਬੀ ਸੀ, ਉਹ ਆਪਾਂ ਅਗਲੇ ਦਿਨ ਪ੍ਰੈਸ ਕਾਨਫਰੰਸ 'ਚ ਮੈਂ ਦੱਸਾਂਗਾ ਸਾਰਾ ਕੁਝ, ਜ਼ੂਮ ਕਰਕੇ ਦੇਖ ਲਓ। ਇਹ ਸਰਦਾਰ ਕੁਲਵੰਤ ਸਿੰਘ MLA ਆ ਸਾਡੇ ਜੱਦੀ ਪਿੰਡ ਦਾ, ਔਰ ਇਹਦੇ ਨਾਲ ਜਿਹੜਾ ਖੜਾ ਬੀਡੀਓ ਦਫ਼ਤਰ ਦੇ ਵਿੱਚ ਬੀਪੀਐਮ ਆ, ਸਰਕਾਰੀ ਅਫਸਰ ਆ ਬੀਡੀਓ ਦਫ਼ਤਰ ਦੇ ਵਿੱਚ, ਔਰ MLA ਦਾ ਪਰਸਨਲ ਪੀਏ ਵੀ ਲਾ ਲਓ ਔਰ ਸੈਕਟਰੀ ਵੀ ਲਾ ਲਓ। ਔਰ ਇਹ ਇਹਦਾ ਘਰ ਆ। ਇਸ ਬੰਦੇ ਨੇ ਸ਼ਰੇਆਮ ਇਹ ਸਾਰੀ ਜ਼ਮੀਨ ਦੇ ਉੱਪਰ ਕਬਜ਼ਾ ਕਰ ਰੱਖਿਆ ਹੈ। ਨਕਸ਼ੇ ਦੇ ਵਿੱਚ ਜਿਹੜਾ ਨਹਿਰੀ ਆ, ਨਹਿਰੀ ਖਾਲਾ ਉਹ ਦਿਖਦਾ ਪਿਆ, ਇਹਨੇ ਉਸ ਘਰ ਦੇ ਉੱਪਰ ਆਪਣਾ ਕਬਜ਼ਾ ਪਾ ਰੱਖਿਆ ਆ। ਜਿਹੜੀ ਇਹ ਦੀਵਾਰ ਆ, ਇਹ ਨਹਿਰ ਬਿਲਕੁਲ ਜਿਹੜੀ ਸਾਰੀ ਨਹਿਰ ਆ, ਇਹ ਅੰਦਰਲੀ ਸਾਈਡ ਆ, ਇਹ ਕੰਧ ਆ ਜਿਹੜੀ ਇਹ ਇੱਧਰ ਆ। ਪਿੱਛੇ ਜਿਹੜੇ ਲੋਕ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਉਹਨਾਂ ਨੇ ਆਪਣੀ ਥਾਂ ਛੱਡਤੀ। ਜਦੋਂ ਬਾਰਿਸ਼ ਹੁੰਦੀ ਆ, ਹਰਿਆਣੇ 'ਚ ਹੁੰਦੀ ਆ, ਜਿੱਥੇ ਵੀ ਹੁੰਦੀ ਆ, ਜਿੰਨਾ ਪਾਣੀ ਆਂਦਾ ਆ ਉਹ ਇਹਨਾਂ ਲੋਕਾਂ ਦੀ ਫਸਲ। ਦੇਖੋ ਮੇਰੇ ਕੋਲ ਜ਼ਮੀਨ
ਜਿਹੜੀ ਇਹ ਪਿੱਛੇ ਜ਼ਮੀਨ ਵਿਹਲੀ ਪਈ ਹੈ, ਜਿਸ ਤਰ੍ਹਾਂ ਕਿ ਐਂ ਦੀਦੇ ਜਿਵੇਂ ਰਸਤਾ ਹੁੰਦਾ ਹੈ, ਇਹ ਨਾਲੀ ਦੀ ਜਗ੍ਹਾ ਹੈ?
ਇਹ ਨਾਲਾ ਹੈ ਜੀ, ਸਾਰਾ ਹੀ ਧੁਰ ਤੱਕ ਨਾਲਾ ਖਾਲੀ ਪਿਆ ਹੋਇਆ ਆ।
ਠੀਕ ਹੈ।
ਲੋਕ ਨਾਲ ਖੜੇ ਹੋਣ ਜਿਨ੍ਹਾਂ ਦੀਆਂ ਜ਼ਮੀਨਾਂ ਨੇ। ਅੱਗੇ ਲੋਕ ਸਾਰੇ ਛੱਡਣ ਨੂੰ ਤਿਆਰ ਨੇ, ਪਰ ਇਹ ਬੰਦਾ ਉੱਥੇ ਰੜਕਾ ਪਾਈ ਬੈਠਾ। ਇਹ ਲੋ- ਦੇਖੋ ਮੇਰੇ ਕੋਲ ਜ਼ਮੀਨ ਨਹੀਂ ਆ, ਮੈਨੂੰ ਜ਼ਮੀਨ ਦਾ ਕੋਈ ਮਤਲਬ ਨਹੀਂ, ਨਾ ਮੇਰਾ ਕੋਈ ਨੁਕਸਾਨ ਹੁੰਦਾ। ਨੁਕਸਾਨ ਹੋ ਰਿਹਾ ਇਹਨਾਂ ਆਮ ਲੋਕਾਂ ਦਾ, ਜਿਹੜੇ ਵਿਚਾਰੇ ਚਲੋ ਕਾਨੂੰਨ ਨਹੀਂ ਜਾਣਦੇ। ਔਰ ਸਰਦਾਰ ਕੁਲਵੰਤ ਸਿੰਘ ਦੀ ਛਤਰ ਛਾਇਆ ਦੇ ਹੇਠ ਜਿਸ ਦਿਨ MLA ਬਣਿਆ, ਇੱਥੇ ਸਤਪਾਲ ਨੇ ਇੱਕ ਸੋਨੇ ਦੀ ਰਿੰਗ ਪਾਈ, ਉਹਦੇ ਕੋਲ ਮੇਰਾ ਐਵੀਡੈਂਸ ਪ੍ਰੂਫ ਆ, ਮੈਂ ਦਵਾਂਗਾ। ਉਸ ਸੋਨੇ ਦੀ ਰਿੰਗ ਦੇ ਚੱਕਰ ਦੇ ਵਿੱਚ ਸਤਪਾਲ ਸਿੰਘ ਕਹਿੰਦਾ ਆ ਕਿ ਅਗਰ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦਿਆਂ ਕੋਈ ਮੇਰੀ ਇਹ ਕੰਧ ਪੱਟ ਜਾਏਗਾ ਜਾਂ ਕੋਈ ਨਹਿਰੀ ਖਾਲਾ ਮੇਰੇ ਤੋਂ ਕਢਾ ਕੇ ਲੈ ਜਾਏਗਾ, ਤੇ ਫਿਰ ਮੇਰਾ ਫਾਇਦਾ ਕੀ ਜਾਂ ਮੇਰੇ MLA ਦਾ ਫਾਇਦਾ ਕੀ? ਹੁਣ ਕੁੱਲ ਮਿਲਾ ਕੇ ਗੱਲ ਇਹ ਆ ਕਿ ਬਾਕੀ ਸਾਰੇ ਲੋਕ ਰਾਜੀ ਨੇ।
ਹੂੰ
ਇਸ ਬੰਦੇ ਨੂੰ ਮੈਂ ਕਹਿੰਦਾ ਜੀ ਵੀਡੀਓ ਦਾ ਮੈਂ ਅੱਜ ਸਰਪੰਚ ਨੂੰ ਵੀ ਸੱਦਿਆ, ਮੈਂ ਨੰਬਰਦਾਰ ਸਾਡਾ ਸਰਜੀਤ ਨੰਬਰਦਾਰ ਆ, ਮੈਂ ਉਹਨੂੰ ਤਿੰਨ ਵਾਰੀ ਫੋਨ ਕਰਤੇ, ਉਹ ਨਹੀਂ ਆਇਆ ਬੰਦਾ। ਸਾਰੇ ਬੰਦੇ ਆਏ ਔਰ ਸਾਬਕਾ ਸਰਪੰਚ ਸੀਬਾ ਰਾਮ ਜੀ ਨੂੰ ਵੀ ਫੋਨ ਕੀਤਾ, ਉਹ ਵੀ ਨਹੀਂ ਆਇਆ। ਕੁਝ ਮੋਹਤਬਰ ਬੰਦੇ ਸੀ ਜਿਨ੍ਹਾਂ ਨੂੰ ਫੋਨ ਕਰਿਆ, ਜਿਹੜੇ ਕਿ ਉਹਦੇ ਇਸ਼ਾਰਿਆਂ ਦੇ ਉੱਪਰ ਨੱਚਦੇ ਨੇ, ਕੋਈ ਸੱਚੀ ਗੱਲ ਨਹੀਂ ਕਹਿ ਸਕਦੇ। ਸਾਡੇ ਪਿੰਡ ਦੇ ਵਿੱਚ ਅੱਜ ਇੰਨੇ ਮੁੰਡੇ ਆਏ ਨੇ, ਡੇਢ ਸੌ ਬੰਦੇ ਦੇ ਮੁਕੱਦਮਾ ਦਰਜ ਆ।
ਅੱਛਾ।
ਲੋਕ ਡਰਦੇ ਸੀ। ਮੈਂ ਜੀ ਦੋ ਚਾਰ ਦਿਨ ਹੋਇਆ ਜ਼ਮਾਨਤ ਤੇ ਆਇਆ, ਕੋਰਟ ਵੱਲੋਂ ਆਇਆ, ਪਰ ਮੇਨ ਮੁੱਦਾ ਇਸੇ ਗੱਲ ਦਾ ਹੈ।
ਹੂੰ ਹੂੰ
ਪਰ ਜਿਹੜੀ ਇਹ ਲੋਕਾਂ ਦਾ ਇੱਥੇ ਨੁਕਸਾਨ ਹੋ ਰਿਹਾ, ਭੋਲੇ ਭਾਲੇ ਲੋਕ ਨੇ ਵਿਚਾਰੇ, ਇਹਨਾਂ ਕਿਹਦੇ ਕੋਲ ਪੰਜ ਮਰਲੇ ਜਗ੍ਹਾ ਹੈ, ਕਿਹਦੇ ਕੋਲ ਕਿੱਲਾ ਹੈ, ਕਿਹਦੇ ਕੋਲ ਅੱਧਾ ਕਿੱਲਾ ਹੈ, ਇਹਨਾਂ ਦੀ ਫਸਲ ਮਰਦੀ ਆ।
ਹੂੰ
ਜਾਂ ਤਾਂ ਸਾਨੂੰ ਜਸਟਿਸ ਦਿੱਤਾ ਜਾਵੇ, ਨਹੀਂ ਤੇ ਇਸ ਤੋਂ ਵੱਧ ਕੇ ਮੈਂ ਪ੍ਰੈਸ ਕਾਨਫਰੰਸ ਪਟਿਆਲੇ ਜਾਂ ਫਿਰ ਦਿੱਲੀ ਕਰਾਂਗਾ ਜਾਂ ਚੰਡੀਗੜ੍ਹ ਕਰਾਂਗਾ ਅਗਰ ਇਹਦੀ ਸੁਣਵਾਈ ਨਾ ਹੋਈ। ਇਹ ਸਰਦਾਰ ਕੁਲਵੰਤ ਸਿੰਘ ਨੂੰ ਪੁੱਛੋ, ਜੇ ਤੇ ਇਹ ਨਜਾਇਜ਼ ਆ, ਅਸੀਂ ਨਜਾਇਜ਼ ਮੰਗ ਕਰ ਰਹੇ ਹਾਂ ਤੇ ਸਾਡੇ ਤੇ ਕਾਰਵਾਈ ਕਰ ਦਿਓ। ਅਗਰ ਉਸ ਬੰਦੇ ਨੇ ਨਜਾਇਜ਼ ਇਹਦੇ ਉੱਪਰ ਕਬਜ਼ਾ ਕੀਤਾ ਹੋਇਆ ਆ ਤੇ ਕੁਲਵੰਤ ਸਿੰਘ ਨੂੰ ਪੁੱਛੋ, ਵੀਡੀਓ ਨੂੰ ਪੁੱਛੋ, ਜਿਹਨੂੰ ਮਰਜ਼ੀ ਪੁੱਛੋ। ਉਹ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਆਪ ਜੀ ਦਾ ਧੰਨਵਾਦ ਕਰਦਾ, ਕਿਉਂਕਿ ਆਪ ਹੀ ਉਹ ਇੱਕ ਜਿਹੜੇ ਨਿਰਪੱਖ ਹੋ, ਜਿਹੜੇ ਲੋਕਾਂ ਨੂੰ ਚਾਨਣ ਕਰਦੇ ਹੋ। ਜਦੋਂ ਕੋਈ ਪੁਲਿਸ ਕਰਮਚਾਰੀ, ਮੈਂ ਪੁਲਿਸ ਨੂੰ ਫੋਨ ਕਰਿਆ, ਤਿੰਨ ਚਾਰ ਵਾਰੀ ਫੋਨ ਕਰਤਾ ਕਿ ਜੀ ਐਂ ਕਰਕੇ ਸਤਪਾਲ ਦੇ ਉੱਥੇ ਅਸੀਂ ਮੀਡੀਆ ਬੁਲਾ ਰਹੇ ਹਾਂ ਔਰ ਆ ਕੇ ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਦੋ ਮੁਲਾਜ਼ਮ ਆ ਜਾਣ ਤੇ ਕੱਲ ਨੂੰ ਕਿਤੇ ਕੋਈ ਇਹ ਨਾ ਹੋਵੇ ਸਾਡੇ ਤੇ ਕੋਈ ਬੰਦਾ ਇਲਜ਼ਾਮ ਲਾ ਦੇ।
ਹੂੰ ਹੂੰ
ਪਰ ਉਹਨਾਂ ਬੰਦਿਆਂ ਨੇ ਮੇਰਾ ਕੋਈ ਫੋਨ ਨਹੀਂ ਚੱਕਿਆ।
ਹੂੰ
ਇਹ ਸ਼ੁਤਰਾਣੇ ਮੁੰਸ਼ੀ ਦਾ ਫੋਨ ਆ ਜੀ, ਤਿੰਨ ਫੋਨ ਕਰਤੇ ਮੈਂ ਉਹਨੂੰ, ਠੀਕ ਹੈ ਜੀ, ਉਹਨਾਂ ਨੂੰ ਮੈਸੇਜ ਕਰਤਾ ਕਿ ਮੀਡੀਆ ਆ ਰਿਹਾ, ਲੋਕ ਨੇ ਨਜਾਇਜ਼ ਪਰਚਾ ਕਰਨਗੇ।
ਹੂੰ
ਪੁਲਿਸ ਵਾਲਿਆਂ ਨੇ ਮੇਰੀ ਕੋਈ ਨਹੀਂ ਸੁਣੀ।
ਰਾਮ ਜੀ,
ਚੁੱਪ ਚੁੱਪ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਮਰੀਕ ਰਾਮ ਜੀ।
ਹਾਂਜੀ, ਕੀ
ਹਾਂਜੀ, ਕੀ ਮਸਲਾ ਇਹ ਦੱਸੋ।
ਮਸਲਾ ਸਾਡੇ ਜੀ ਫਸਲ ਮਰ ਜਾਂਦਾ ਪਿੱਛੇ, ਨਹਿਰੀ ਖਾਲਾ ਇੱਥੇ ਆ ਕੇ ਰੁਕ ਜਾਂਦਾ ਹੈ।
ਹੂੰ ਹੂੰ ਹੂੰ
ਪਾਣੀ ਹਰਿਆਣੇ ਦਾ ਆਉਂਦਾ ਜੀ ਇੱਧਰ, ਸਾਡੀ ਫਸਲ ਮਾਰ ਦਿੰਦਾ।
ਹੂੰ ਕੈਮਰੇ ਵੱਲ ਦੇਖ ਕੇ ਗੱਲ ਕਰੋ। ਹਾਂਜੀ। ਹੂੰ
ਖਾਲਾ ਸਾਡਾ ਨਿਕਲਣਾ ਚਾਹੀਦਾ, ਘੱਗਰ ਨੂੰ ਪੈਣਾ ਚਾਹੀਦਾ ਜੀ।
ਰੋਕਿਆ ਕਿੰਨੇ ਹੈ, ਕੀ ਮਸਲਾ?
ਰੋਕਿਆ ਸਤਪਾਲ ਸੱਤੂ ਨੇ ਕੰਧ ਪਾ ਕੇ ਉੱਤੇ।
ਅੱਛਾ, ਹਾਂਜੀ, ਕੀ ਨਾਮ ਤੁਹਾਡਾ?
ਹਾਂਜੀ, ਕੀ ਨਾਮ ਹੈ ਤੁਹਾਡਾ?
ਬਲਵੀਰ ਰਾਮ ਜੀ ਮੇਰਾ ਨਾਮ ਤੇ।
ਹਾਂਜੀ, ਕੀ ਮਸਲਾ ਤੁਹਾਡਾ?
ਕੀ ਮਸਲਾ ਹੈ?
ਮਸਲਾ ਹੈ ਜੀ, ਅੱਜ ਤੋਂ ਇਹ ਪੰਤਾਲੀ ਚਾਲੀ ਸਾਲ ਦਾ ਖਾਲਾ ਚੱਲ ਰਿਹਾ ਨਹਿਰ ਦਾ।
ਹੂੰ
ਇਹ ਅੱਜ ਘੱਟੋ ਘੱਟ ਕੋਈ ਪੰਦਰਾਂ ਸਾਲ ਹੀ ਹੋ ਗਏ ਨੇ ਇਸ ਨੂੰ ਬੰਦ ਹੋਏ ਨੂੰ, ਤੇ ਅਸੀਂ ਇਹਨੂੰ ਬਸ ਚਲਾਉ ਚਾਲੂ ਕਰਨਾ ਚਾਹੁੰਦੇ ਹਾਂ, ਸਾਡੀਆਂ ਫਸਲਾਂ ਬਚੀਆਂ ਰਹਿਣ ਤੇ ਕਦੇ ਸਾਨੂੰ ਲੋੜ ਪਈ ਤੇ ਪਾਣੀ ਲਾ ਵੀ ਸਕਦੇ ਹਾਂ ਜ਼ਮੀਨ ਨੂੰ ਆਪਦੀ।
ਹੂੰ ਬੰਦ ਕਿਉਂ ਹੋਇਆ ਸੀ?
ਪਾਣੀ ਬੰਦ ਇਸ ਤਰ੍ਹਾਂ ਹੋ ਗਿਆ ਸੀ ਜੀ, ਇਹਨਾਂ ਨੇ ਪਹਿਲਾਂ ਜ਼ਿਮੀਂਦਾਰਾਂ ਨੇ ਖਾਲ ਖੂਲ ਇਧਰੋਂ ਵਾਹਤਾ, ਬੰਦ ਕਰਤਾ, ਪਿੱਛੋਂ ਤਾਂ ਸੂਆ ਚੱਲ ਰਿਹਾ ਹਰਿਆਣੇ ਦਾ ਤੇ ਚਾਲੂ ਆ ਜੀ
ਹੂੰ ਕਿਹੜੇ ਜ਼ਿਮੀਂਦਾਰਾਂ ਨੇ ਬੰਦ ਕਰਿਆ? ਹੁਣ ਇਸ ਟਾਈਮ ਕਿਹਨੇ ਬੰਦ ਕੀਤਾ ਹੈ?
ਇਸ ਟਾਈਮ ਤੇ ਜੀ। ਪਹਿਲੇ ਨੰਬਰ ਤੇ ਤੇ ਸਤਪਾਲ ਸਿੰਘ ਹੀ ਆ ਗਿਆ, ਅੱਗੇ ਫਿਰ ਇੱਧਰ ਜੱਟ ਭਾਜੀ ਆ ਗਏ ਸਾਰੇ, ਇਹਨਾਂ ਨੇ ਵੀ ਅੱਗੇ ਬੰਦ ਕਰਿਆ, ਵਾਹਿਆ ਹੋਇਆ ਹੈ ਹੀ ਨਹੀਂ ਖਾਲਾ ਅੱਗੇ ਇੱਧਰ ਕੋਈ ਦਿਸਦਾ ਖਾਲਾ ਹੈ ਹੀ ਨਹੀਂ।
ਅੱਛਾ। ਹੂੰ ਹੂੰ
ਖਾਲਾ ਤਾਂ ਪਿੱਛੇ ਪਿੱਛੇ ਆਏ ਬਸ ਹਰਿਆਣੇ ਦੀ ਹੱਦ 'ਚ।
ਪਿੱਛੇ ਜਗ੍ਹਾ ਛੱਡੀ ਹੋਈ ਆ ਖਾਲੇ ਦੀ ਤੁਸੀਂ?
ਹਾਂਜੀ ਹਾਂਜੀ, ਪਿੱਛੇ ਛੱਡੀ ਹੋਈ ਆ, ਖਾਲ ਵੀ ਬਣਿਆ ਹੋਇਆ, ਸਾਡੀ ਮੋਟਰ ਹੈ, ਸਾਡੇ ਚਾਚੇ ਦੀ ਮੋਟਰ ਆ, ਇਸ ਮੋਟਰ ਤੱਕ ਖਾਲ ਚੱਲ ਰਿਹਾ।
ਹੂੰ ਹੂੰ
ਇਹ ਮੇਰੇ ਚਾਚੇ ਦੀ ਗੋਠ ਆ ਦੂਜੇ ਚ ਨੈਤਰਾਮ ਦੀ।
ਪਹਿਲਾਂ ਨਹਿਰੀ ਪਾਣੀ ਤੁਹਾਡੇ ਤੱਕ ਪਹੁੰਚਦਾ ਸੀ?
ਹਾਂਜੀ ਹਾਂਜੀ, ਪਾਣੀ ਪਹੁੰਚ ਰਿਹਾ ਸੀ, ਖੇਤਾਂ ਨੂੰ ਵੀ ਲਾਉਂਦੇ ਰਹੇ ਪਾਣੀ ਨਹਿਰ ਦਾ।
ਠੀਕ ਹੈ।
ਹਾਂਜੀ ਹਾਂ, ਉਸੇ ਪਾਣੀ ਉਹ ਖਾਲ 'ਚ ਪਾਣੀ ਅਸੀਂ ਘੱਗਰ 'ਚ ਪਾਉਂਦੇ ਸੀ।
ਤੇ ਜਦੋਂ ਬਰਸਾਤ ਹੁੰਦੀ ਸੀ ਫਿਰ ਉਹਦੇ ਵਿੱਚ ਦੀ ਪਾਣੀ ਦੀ ਨਿਕਾਸੀ? ਠੀਕ ਹੈ। ਇਹ ਦੋਨਾਂ ਅ, ਪਾਸਿਆਂ ਤੋਂ ਮੰਨ ਲਓ ਨੁਕਸਾਨ ਹੋ ਰਿਹਾ ਤੁਹਾਡਾ।
ਹਾਂਜੀ ਹਾਂਜੀ, ਦੋਵੇਂ ਪਾਸੇ ਨੁਕਸਾਨ ਵੀ ਹੁੰਦਾ ਸੀ ਤੇ ਬਚਤ ਵੀ ਹੁੰਦੀ ਸੀ। ਪਾਣੀ ਜਦੋਂ ਖੱਤਿਆਂ ਨੂੰ ਨਹੀਂ ਸੀ ਪੂਰਾ ਪੈਂਦਾ ਤੇ ਨਹਿਰ ਦਾ ਪਾਣੀ ਅਸੀਂ ਲਾ ਲੈਂਦੇ ਸੀ ਵਾਰੀ-ਵਾਰੀ, ਹਰੇਕ ਘਰ ਵੀ ਵਾਰੀ-ਵਾਰੀ ਲਾਉਂਦੇ ਸੀ ਪਾਣੀ, ਹਰੇਕ ਖਾਲ ਕੱਢੇ ਹੋਏ ਸੀ ਆਪਣੇ ਆਪਣੇ ਖਾਲ ਰਾਹੀਂ ਪਾਣੀ ਲਾ ਲਾਉਂਦੇ ਸੀ।
ਬਰਸਾਤ ਦੇ ਟਾਈਮ ਤੇ ਡੁੱਬਣ ਤੋਂ ਵੀ ਬਚਾਇਆ ਜਾਂਦਾ ਸੀ ਫਸਲਾਂ ਨੂੰ।
ਹਾਂਜੀ, ਬਰਸਾਤ ਹਾਂ ਬਚਾਉਂਦੇ ਸੀ ਜੀ।
ਠੀਕ ਹੈ, ਤੇ ਹੁਣ ਉਸ ਤੋਂ ਬਾਅਦ ਦੇ ਵਿੱਚ ਕਬਜ਼ਾ ਹੋਣ ਕਰਕੇ ਇਹ
ਹਾਂ ਹਾਂ ਜੀ, ਇਹਨੇ ਫਿਰ ਅੱਗੇ ਕੰਧ ਪਾਤੀ, ਸਾਰਾ ਖਾਲ ਖੂਲ ਪ- ਬੰਦ ਹੀ ਕਰਤਾ ਸਤਪਾਲ ਸਿੰਘ ਨੇ।
ਹੂੰ
ਬਸ ਇਸੇ ਕਰਕੇ ਫਿਰ ਅੱਗੇ ਕਿਸੇ ਨੇ ਕਾਰਵਾਈ ਨਹੀਂ ਕੀਤੀ।
ਇਹ ਖਾਲ ਦੀ ਜਗ੍ਹਾ ਦੇ ਵਿੱਚ ਕੰਧ ਕੱਢੀ ਹੈ?
ਹਾਂਜੀ ਹਾਂਜੀ, ਖਾਲ ਦੇ ਵਿੱਚ ਆ।
ਠੀਕ ਹੈ ਜੀ।
ਹੂੰ ਤੇ ਹੁਣ
ਹਾਂਜੀ, ਕੀ ਨਾਮ ਹੈ ਤੁਹਾਡਾ?
ਮਤਲਬ ਰਾਮ ਜੀ।
ਕੀ ਮਸਲਾ ਹੈ?
ਖਾਲ ਨਿਕਲਣੀ ਚਾਹੀਦੀ, ਮਸਲਾ ਬਸ ਇਹੀ ਆ ਸਾਡਾ।
ਅੱਛਾ ਜੀ, ਕੀ ਪ੍ਰੋਬਲਮ ਹੈ ਖਾਲ ਤੋਂ ਤੁਹਾਨੂੰ ਜੀ?
ਪਾਣੀ ਬਸ ਜਦੋਂ ਕਣਕ ਮਰ ਜਾਂਦੀ ਹੈ ਨਾ, ਦੁੱਖ ਬਹੁਤ ਆਉਂਦਾ ਉਹਦਾ।
ਤੁਹਾਡਾ ਖੇਤ ਕਿੱਥੇ ਹੈ?
ਤੁਹਾਡੀ
ਸਾਡਾ ਖੇਤ ਨਾਲ ਇੱਧਰ ਕੇ ਪੈਂਦਾ ਸਾਰਾ ਪਾਣੀ ਐ ਨੂੰ ਮੁੜ ਜਾਂਦਾ ਫਿਰ ਜੀ।
ਇਹ ਸਾਡਾ ਹੀ ਹੈ ਜੀ ਸਾਰਾ।
ਤੁਹਾਡੇ ਖੇਤਾਂ 'ਚ ਪਾਣੀ ਚਲੇ ਜਾਂਦਾ?
ਹਾਂ ਹਾਂ, ਫਿਰ ਨ- ਸ਼ਿਆਲ 'ਚ ਚਲਾ ਜਾਂਦਾ ਨਾਰ ਦਾ।
ਬਰਸਾਤੀ ਪਾਣੀ ਜਾਂਦਾ ਤੁਹਾਡੇ ਖੇਤਾਂ ਨਹਿਰ ਦਾ ਪਾਣੀ ਖੇਤਾਂ 'ਚ ਖਿੱਲਰ ਜਾਂਦਾ, ਅੱਗੇ ਖਾਲਾ ਨਾ ਬਣਨ ਕਰਕੇ
ਹਾਂ, ਨਾ- ਨਹਿਰ ਦਾ ਪਾਣੀ ਜੋ ਖਿੱਲਰ ਜਾਂਦਾ।
ਹਾਂ ਹਾਂ
ਹਾਂ, ਖਾਲਾ ਨੂੰ।
ਪਿੱਛੋਂ ਨਹਿਰ ਤੋਂ ਵਿੱਚੋਂ ਪਾਣੀ ਆ ਰਿਹਾ।
ਹਾਂ, ਪਿੱਛੇ ਨਹਿਰ।
ਨਹੀਂ, ਬਰਸਾਤ ਨਾ ਹੋਵੇ ਤਾਂ ਨਹਿਰ ਦਾ ਪਾਣੀ ਆ ਜਾਂਦਾ,
ਹਾਂਜੀ,
ਹਾਂਜੀ,
ਉਹ ਪਾਣੀ ਫਿਰ ਕਣਕ ਨੂੰ ਮਾਰ ਦਿੰਦਾ,
ਕਣਕ ਨੂੰ ਮਾਰਦਾ ਹੈ।
ਉਹ ਕਣਕ ਨੂੰ।
ਤੇ ਅੱਗੇ ਜਿਹੜਾ ਨਹਿਰ ਦਾ ਫਾਲਤੂ ਪਾਣੀ ਹੈ ਘੱਗਰ 'ਚ ਗਿਰਦਾ ਇਹ।
ਹਾਂਜੀ।
ਹਾਂ ਜੀ, ਘੱਗਰ ਜਾਂਦਾ।
ਵੀਰ ਹੈ ਜੀ, ਸਾਡੀ ਜ਼ਮੀਨ ਪਿੱਛੇ ਪੈਂਦੀ ਹੈ ਜੀ ਨਹਿਰ ਤੋਂ।
ਹੂੰ
ਹਾਂ, ਪਾਣੀ ਨਿਕਲਦਾ ਨਹੀਂ ਜੀ। ਜਦੋਂ ਪਾਣੀ ਆਉਂਦਾ, ਇਸ ਟੱਕਰ ਕਰਕੇ ਸਾਰੀ ਖੇਤ ਦਾ ਨੁਕਸਾਨ ਹੁੰਦਾ ਜੀ। ਜਦੋਂ ਫਸਲ ਹੁੰਦੀ ਹੈ ਸਾਡੀ ਕਣਕ ਵਾਰੀ ਪਾਣੀ ਬਹੁਤ ਜ਼ਿਆਦਾ ਆਉਂਦਾ, ਕਣਕ ਦਾ ਬਹੁਤ ਨੁਕਸਾਨ ਹੁੰਦਾ ਜੀ ਇਹ 'ਚ।
ਹੂੰ ਕਿੰਨੇ ਟਾਈਮ ਤੋਂ ਨੁਕਸਾਨ ਹੋ ਰਿਹਾ ਤੁਹਾਡਾ?
ਇਹ ਚਾਰ ਪੰਜ ਸਾਲ ਤੋਂ ਹੋ ਰਿਹਾ ਜੀ। ਪਿੱਛੋਂ ਖਾਲਾ ਚੱਲ ਰਿਹਾ ਜੀ, ਅੱਗੇ ਆ ਕੇ ਬੰਦ ਹੋਇਆ ਜੀ।
ਬੰਦ ਕਿਹਨੇ ਕੀਤਾ?
ਸਤਪਾਲ ਸੱਤੂ ਨੇ ਜੀ।
ਕਾਹਦੇ ਨਾਲ ਬੰਦ ਕੀਤਾ ਹੈ?
ਉਦੋਂ ਬਾਅਦ ਦੇ ਵਿੱਚ ਤੁਸੀਂ ਮੰਗ ਕੀਤੀ ਇਹਨੂੰ ਛਡਵਾਉਣ ਵਾਸਤੇ?
ਮੰਗ ਕਰ ਰਹੇ ਹਾਂ ਜੀ, ਦਰਖਾਸਤਾਂ ਲਾਈਆਂ ਹੋਈਆਂ, ਕੋਈ ਸੁਣਦਾ ਨਹੀਂ ਜੀ। ਆਹ ਦੇਖੋ ਜੀ ਦਰਖਾਸਤ।
ਹਾਂਜੀ,
ਦਰਖਾਸਤਾਂ ਦੇ ਚੁੱਕੇ ਆ ਤੁਸੀਂ ਪ੍ਰਸ਼ਾਸਨ ਨੂੰ, ਕੋਈ ਕਾਰਵਾਈ ਨਹੀਂ ਹੋ ਰਹੀ ਇਹਦੇ ਤੇ।
ਹਾਂਜੀ, ਦੇ ਚੁੱਕੇ। ਹਾਂਜੀ, ਦੇ ਚੁੱਕੇ ਹਾਂ। ਕੋਈ ਕਾਰਵਾਈ ਨਹੀਂ ਹੋ ਰਹੀ ਜੀ।
ਕੀ ਮੰਗ ਕਰ ਰਹੇ ਹੋ ਤੁਸੀਂ?
ਇਹ ਪੰਚਾਇਤ ਵੱਲੋਂ ਆ ਦਰਖਾਸਤ?
ਮੰਗ ਅਸੀਂ ਕਰ ਰਹੇ ਹਾਂ ਜੀ, ਇੱਥੋਂ ਨਹਿਰੀ ਖਾਲਾ ਨਿਕਲ ਜੇ, ਨਹਿਰ ਘੱਗਰ ਨੂੰ ਹੋ ਜੇ ਸਿੱਧਾ ਜੀ।
ਹਾਂ, ਪੰਚਾਇਤ ਵੱਲੋਂ।
ਇਹ ਮਸਲਾ ਜੀ ਖਾਲਿਆ ਦਾ ਇਹਨਾਂ ਨੱਪਿਆ ਹੋਇਆ ਸੀ। ਸ਼ੁਰੂ ਤੋਂ ਪੁੱਛਿਆ ਨੇ ਵੀ ਵੀ ਕਿੱਦਾਂ ਕਰਨਾ, ਮੈਨੂੰ ਕਿਹਾ ਵੀ ਜਿੰਨੀ ਚਿਰ ਵਿਹਲਾ ਪਿਆ ਥਾਂ ਬੀਜ ਕੇ ਖਾ ਸਕਦੇ ਹੋ।
ਹੂੰ
ਇਹਨੇ ਸਾਡੀ ਕੋਈ ਗੱਲ ਨਹੀਂ ਸੁਣੀ। ਜੇ ਸਾਡੇ ਬੰਦੇ ਗਏ, ਸਾਡੇ ਬੰਦਿਆਂ ਨੂੰ ਇਹਨੇ ਠੋਕ ਕੇ ਜਵਾਬ ਦਿੱਤਾ ਵੀ ਅੱਜ ਤੱਕ ਖਾਲ ਨਹੀਂ ਨਿਕਲ ਸਕਦਾ ਇਹ, ਇਹ ਕਬਜ਼ੇਦਾਰ ਹੋ ਗਿਆ ਮੈਂ ਤਾਂ, ਠੀਕ ਨਹੀਂ।
ਹੂੰ ਹੂੰ ਹੂੰ
ਅਸੀਂ ਪਿੱਛੋਂ ਖਾਲ ਪੱਟ ਕੇ ਸਾਰਾ ਲਿਆ ਕੇ ਰੋਕਿਆ ਹੋਇਆ। ਮੈਂ ਆਪਣੇ ਕਿੱਲੇ ਚੋਂ ਖੁਦੋਂ ਖਾਲ ਛੱਡਿਆ ਹੋਇਆ।
ਹੂੰ
ਇਹਨੇ ਅੱਗੇ ਸਾਨੂੰ ਕੋਈ ਰਾਹ ਨਹੀਂ ਦਿੱਤਾ।
ਕਿਹਨੇ ਨਹੀਂ ਰਾਹ ਦਿੱਤਾ ਤੁਹਾਨੂੰ?
ਸਤਪਾਲ ਸੱਤੂ ਨੇ ਜੀ।
ਉਹਨੇ?
ਇਹਦੇ ਘਰ ਦੇ ਜੀਆਂ ਦੇ ਨਾਂ ਤੇ ਜ਼ਮੀਨ ਹੈ ਜੀ, ਜਿਹੜੀ ਰਜਿਸਟਰੀ ਆ ਇਹਦੇ ਘਰ ਦੇ ਜੀਆਂ ਦੇ ਨਾਂ ਤੇ ਆ।
ਅੱਛਾ। ਹੂੰ
ਇਹਨੇ ਸਾਡੀ ਨੌ ਮਰਲੇ ਥਾਂ ਜਿਹੜੀ ਖਾਲ ਦੀ ਆ ਨਹਿਰੀ ਦੱਬੀ ਹੋਈ ਹੈ ਜੀ।
ਹੂੰ
ਇਹ ਚੌਵੀ ਨੰਬਰ ਕਿੱਲਾ ਜੀ, ਸੱਤ ਕਨਾਲ ਦੇ ਚੋਂ ਇਹਦੇ ਸੜਕ ਨਿਕਲੀ ਹੋਈ, ਅੱਠ ਕਨਾਲ ਚੋਂ ਕਨਾਲ ਦੀ ਸੜਕ ਹੈ ਜੀ, ਨੌ ਮਰਲ ਖਾਲ ਦੇ ਨੇ ਜੀ।
ਹੂੰ ਹੂੰ ਹੂੰ
ਇਹ ਸਾਰਾ ਨਕਸ਼ਾ ਤਰਾ ਕੇ ਅਸੀਂ ਬਹੁਤ ਥਾਂ ਘੁੰਮੇ, ਸਾਡੇ ਜਿੱਥੇ ਵੀ ਜਾਂਦੇ ਆ ਸਾਡੇ ਰੋਕ ਲਾ ਦਿੰਦੇ ਆ।
ਹੂੰ
ਇਹ ਖਾਲ ਜੇ ਕਹਿੰਦੇ ਨੇ ਪਾਈਪਲਾਈਨ ਕਰਾਉਂਦੇ ਆ, ਧੁਰ ਤੋਂ ਲੈ ਕੇ ਜਿੱਥੇ ਸਾਡੀ ਟਾਇਲ ਬਣਦੀ ਉੱਥੋਂ ਲੈ ਕੇ ਪਾਈਪਲਾਈਨ ਤੋਂ ਤੱਕ ਕਰਾ ਦੇਣ, ਸਾਨੂੰ ਮਨਜ਼ੂਰ ਹੈ।
ਅੱਛਾ, ਪਾਈਪਲਾਈਨ
ਕਿੱਲੇ ਦੀ ਪਾਈਪਲਾਈਨ ਸਾਨੂੰ ਮਨਜ਼ੂਰ ਨਹੀਂ ਹੈ,
ਠੀਕ ਹੈ।
ਵੀ ਸਿਰੇ ਤੋਂ ਲੈ ਕੇ ਸਿਰੇ ਤੱਕ ਪਾਈਪਲਾਈਨ ਹੋਣੀ ਚਾਹੀਦੀ ਹੈ,
ਸਿਰ ਤੱਕ। ਹਾਂ, ਪਾਈਪਲਾਈਨ ਕਰਾ ਦੇਣ ਸਾਨੂੰ ਮਨਜ਼ੂਰ ਆ, ਤੇ ਜੇ ਆਖਣ ਇੱਕ ਕਿੱਲੇ ਦੀ ਪਾਈਪਲਾਈਨ ਕਰ ਥੱਲੋਂ ਦੀ ਕੱਢ ਦਿੰਦੇ ਆ, ਸਾਨੂੰ ਕੋਈ ਮਨਜ਼ੂਰ ਨਹੀਂ ਜੀ।
ਫਿਰ ਸਮੱਸਿਆ ਖੜੀ ਹੁੰਦੀ ਹੈ।
ਹਾਂ, ਹਮੇਸ਼ਾ ਪਾਣੀ ਨਿਕਲਦਾ ਨਹੀਂ, ਸਾਡਾ ਪਾਣੀ ਪਿੱਛੇ ਖੇਤਾਂ 'ਚ ਪੈਂਦਾ, ਫਿਰ ਸਾਡੀ ਕਣਕ ਮਰਦੀ ਹੈ ਜੀ।
ਅੱਛਾ,
ਹਾਂਜੀ, ਮੈਂ ਮੌਕੇ ਦਾ ਮੈਂਬਰ ਹਾਂ ਮੈਂ ਜੀ ਪੰਚਾਇਤ ਤੌਰ ਤੇ ਜੀ।
ਠੀਕ। ਹੂੰ
ਠੀਕ ਨਹੀਂ ਜੀ, ਸਾਨੂੰ ਇਹ ਦਬਾਉਣੇ ਚਾਹੁੰਦੇ ਆ ਵੀ ਇਹ ਖਾਲ ਨਾ ਨਿਕਲੇ।
ਸਾਡੇ ਨਾਲ ਇਸ ਟਾਈਮ ਮੌਜੂਦ ਹੈ ਸਤਪਾਲ ਸਿੰਘ, ਜਿਨ੍ਹਾਂ ਤੇ ਵੱਡੇ ਇਲਜ਼ਾਮ ਲਗਾਏ ਗਏ ਆ ਪਿੰਡ ਵਾਸੀਆਂ ਵੱਲੋਂ ਕਿ ਇਹਨਾਂ ਨੇ ਨਹਿਰੀ ਖਾਲੇ ਦੀ ਜਗ੍ਹਾ ਦੇ ਉੱਪਰ ਆ ਜਿਹੜਾ ਕਬਜ਼ਾ ਕੀਤਾ ਹੋਇਆ। ਇਹਨਾਂ ਦੇ ਨਾਲ ਗੱਲ ਕਰਦੇ ਆ, ਇਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਮਾਮਲਾ ਅਸਲ ਦੇ ਵਿੱਚ ਕੀ ਹੈ।
ਤੇ ਇਹ ਜਿਹੜੀ ਨਹਿਰ ਹੈ, ਨਹਿਰੀ ਆਉਂਦਾ ਸੀ ਇਸ ਪਾਸੇ ਤੋਂ, ਹਰਿਆਣੇ ਤੋਂ ਪੰਜਾਬ ਨੂੰ ਜਾਂਦਾ ਹੈ, ਘੱਗਰ 'ਚ ਪੈਂਦਾ ਹੈ। ਇਹ ਬੜਾ ਪੁਰਾਣਾ ਖਾਲ ਹੈ, ਕੋਈ ਹੁਣ ਦਾ ਖਾਲ ਨਹੀਂ ਹੈ। ਤੇ ਉਹਦੇ ਜਿਹੜੇ ਅੱਜ ਵੀ ਇਹ ਇਹ ਜਿਹੜਾ ਇਹਦੇ ਵਿੱਚ ਨਹਿਰ ਹੈਗੀ ਹੈ, ਨਹਿਰ ਤਾਂ ਜਿਹੜਾ ਜਿੱਥੋਂ ਦੀ ਨਹਿਰ ਲੰਘਦੀ ਸੀ ਮੇਰੀ ਕੰਧ ਤੋਂ ਚਾਰ ਫੁੱਟ ਦੀ ਹਟਵੀਂ ਦੂਰੀ ਤੇ ਆ।
ਕੈਮਰੇ ਵਾਲੇ। ਹੂੰ
ਤੇ ਇਹ ਜਿਹੜਾ ਹੈਗਾ ਇਹਦੇ ਮੇਰੀ ਕੰਧ, ਜੇ ਮੇਰੇ ਕੋਲ ਇੱਕ ਪਰਸੈਂਟ ਵੀ ਜੇ ਮੇਰੇ ਕੋਲ ਕੋਈ ਇਹਦਾ ਹੋਵੇ, ਉਹਦਾ ਮੈਂ ਜ਼ਿੰਮੇਵਾਰ ਹੈਗਾ। ਮੈਂ ਇਹਨਾਂ ਨੂੰ ਕਹਿ ਵੀ ਚੁੱਕਿਆ ਪਿੰਡ ਦੇ ਵਿੱਚ ਪੂਰਾ ਵੀ ਤੁਸੀਂ ਨਿਸ਼ਾਨਦੇਹੀ ਕਰਾ ਲਓ, ਜਿੱਥੇ ਵੀ ਕੋਈ ਮੇਰੇ ਕਰਕੇ ਪਿੰਡ ਦਾ ਨੁਕਸਾਨ ਹੁੰਦਾ। ਤੁਸੀਂ ਉਹ ਭਾਵੇਂ ਮੇਰੀ ਜੇ ਕੋਠੀ ਆਉਂਦੀ ਹੈ ਤਾਂ ਮੇਰੀ ਕੋਠੀ ਤੋੜ ਕੇ ਬਣਾ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਹੋਏਗਾ। ਲੇਕਿਨ ਮੈਂ ਇਹ ਦੱਸਣਾ ਚਾਹੁੰਦਾ, ਮੈਂ ਆਪਣੀ ਮਿਹਨਤੀ ਕਰਕੇ ਪਾਈ ਹੈ, ਮੇਰੇ ਵਿੱਚ ਮੇਰੇ ਕੋਲ ਇਹੋ ਜਿਹਾ ਖਾਲ ਦਾ ਕੋਈ ਵੀ ਜਗ੍ਹਾ ਨਹੀਂ ਹੈ। ਪਰ ਮੈਂ ਫਿਰ ਵੀ ਪਿੰਡ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਨਿਸ਼ਾਨਦੇਹੀ ਕਰਾ ਲਓ, ਜੇ ਮੇਰੇ ਕੋਲ ਆਉਂਦੀ ਹੈ ਤਾਂ ਮੈਂ ਮੈਂ ਉਹਦੇ ਤੇ ਕਬਜ਼ ਨਹੀਂ ਹੋ ਸਕਦਾ। ਔਰ ਮੈਂ ਇੱਕ ਮੁਲਾਜ਼ਮ ਹੈਗਾ ਤੇ ਮੈਨੂੰ ਪਤਾ ਹੈ ਮੈਂ ਪਿੰਡ ਦੇ ਵਿੱਚ ਰਹਿਣਾ ਹੈ, ਪਿੰਡ ਦੇ ਰੈਪੂਟੇਸ਼ਨ ਬੰਦਿਆਂ ਦੀ ਇੱਜ਼ਤ ਦਾ ਮੈਨੂੰ ਪਤਾ ਹੈ ਕਿਵੇਂ ਕਰਨਾ ਹੈ। ਕੁਝ ਸ਼ਰਾਰਤੀ ਬੰਦਿਆਂ ਨੇ ਕੋਰਟ ਦੇ ਵਿੱਚ ਕੇਸ ਪਾਤਾ ਸੀ, ਮੈਂ ਇਹ ਗੱਲ ਕਹੀ ਸੀ ਫਿਰ ਕੋਰਟ ਜੋ ਮਾਨਯੋਗ ਕੋਰਟ ਫੈਸਲਾ ਕਰੇਗਾ ਮੈਂ ਵੀ ਉਹਨੂੰ ਮੰਨੂਗਾ, ਉਹਨੂੰ ਕੋਈ ਠੁਕਰਾ ਨਹੀਂ ਸਕਦਾ। ਤੇ ਸਿਰਫ ਬਦਨਾਮ ਕਰ ਰਿਹਾ। ਇਸ ਦੇ ਨਾਲ ਮੈਂ ਮਤਲਬ ਪੂਰਾ ਪਿੰਡ ਦਾ ਸਤਿਕਾਰ ਕਰਦਾ, ਜਿਹੜੇ ਮੇਰੇ ਮੋਹਤਬਰ ਬੰਦੇ ਆ ਮੈਂ ਉਹਨਾਂ ਦਾ ਸਤਿਕਾਰ ਕਰਦਾ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਇਹ ਤਾਂ ਇੱਥੋਂ ਦੀ ਗੱਲ ਕਰਦੇ ਆ, ਭਾਵੇਂ ਉੱਥੋਂ ਦੀ ਪੈਪ ਕੱਢ ਲੈਣ, ਮੈਨੂੰ ਕੋਈ ਇਤਰਾਜ਼ ਨਹੀਂ ਹੋਏਗਾ ਜੇ ਮੇਰੇ ਕਰਕੇ ਪਿੰਡ ਦਾ ਨੁਕਸਾਨ ਹੁੰਦਾ। ਲੇਕਿਨ ਮੈਂ ਇੱਕ ਗੱਲ ਇਹਦੇ ਵਿੱਚ ਹੋਰ ਦੱਸਣੀ ਚਾਹੁੰਦਾ, ਜਿਹੜੇ ਸ਼ਰਾਰਤੀ ਅਨਸਰ ਆ ਉਹ ਉਹਨਾਂ ਦੀ ਪਿੱਛੇ ਜਗ੍ਹਾ ਹੈ, ਉਹ ਜਗ੍ਹਾ ਦੇ ਵਿੱਚ ਆਪਣਾ ਰਸਤਾ ਕੱਢਣਾ ਚਾਹੁੰਦੇ ਆ। ਰਸਤਾ ਇਹਨਾਂ ਦਾ ਇੱਥੇ ਹੈ ਨਹੀਂਗਾ। ਉਹ ਰਸਤਾ ਕੱਢਣ ਕਰਕੇ ਉਹ ਕਹਿੰਦੇ ਆ ਵੀ ਅਸੀਂ ਰੌਲਾ ਰੂਲਾ ਪਾ ਕੇ, ਦਬਾਅ ਪਾ ਕੇ ਪਿੰਡ ਦਾ ਤੇ ਜਗ੍ਹਾ ਛਡਾ ਲਾਂਗੇ, ਜਗ੍ਹਾ ਛਡਾ ਕੇ ਅਸੀਂ ਰਸਤਾ ਕੱਢ ਲਾਂਗੇ। ਹਾਲਾਂਕਿ ਇਹ ਜਿਹੜੀ ਨਹਿਰ ਹੈਗੀ ਹੈ, ਜੇ ਨਹਿਰ ਮੇਰੇ ਵੱਲ ਸੀ ਤਾਂ ਫਿਰ ਅੱਗੇ ਵੀ ਤਾਂ ਨਹਿਰ ਦੀ ਜਗ੍ਹਾ ਸਾਰੀ ਪਈ ਆ, ਪਿੱਛੇ ਵੀ ਪਈ ਆ, ਅੱਛਾ ਕਿ ਜਿੱਥੋਂ ਮਰਜ਼ੀ ਕੱਢ ਲੈਣ, ਜਿੱਥੇ ਨਿਸ਼ਾਨਦੇਹੀ ਕਰਾ ਕੇ ਪਿੱਛੋਂ ਹਰਿਆਣੇ ਤੋਂ ਲੈ ਕੇ ਪੰਜਾਬ ਤੱਕ ਨਿਸ਼ਾਨਦੇਹੀ ਕਰਾ ਲੈਣ, ਜਿੱਥੇ ਆਉਂਦੀ ਹੈ ਮੈਨੂੰ ਕੋਈ ਇਤਰਾਜ਼ ਨਹੀਂ। ਪਰ ਮੈਂ ਆਪਣੀ ਜਗ੍ਹਾ ਮਿੰਤੀ ਦੇ ਵਿੱਚ ਕਰੀ ਹੋਈ ਹੈ, ਮੇਰੇ ਕੋਲ ਇੱਕ ਇੰਚ ਦੀ ਵੀ ਜਗ੍ਹਾ ਨਹੀਂ। ਜੇ ਨਿਸ਼ਾਨਦੇਹੀ ਦੇ ਵਿੱਚ ਆਉਂਦੀ ਹੈ ਤਾਂ ਮੈਂ ਛੱਡਣ ਲਈ ਤਿਆਰ।
ਠੀਕ ਹੈ ਜੀ।